ਗਾਣੇ ਦਾ ਸ਼ੂਟ ਹੋ ਰਿਹਾ ਹੈ। ਦੇਖ ਸਕਦੇ ਹੋ ਡਾਇਰੈਕਟਰ ਸਾਹਿਬ ਇੱਥੇ ਪਹੁੰਚੇ ਹੋਏ ਨੇ, ਇਹ ਸਮਝਾ ਰਹੇ ਨੇ ਕਿ ਕਿਸ ਤਰ੍ਹਾਂ ਸ਼ਾਟ ਲੈਣਾ ਹੈ। ਦੇਖ ਸਕਦੇ ਹੋ ਡਾਇਰੈਕਟਰ ਸਾਹਿਬ ਇੱਥੇ ਪਹੁੰਚੇ ਹੋਏ ਨੇ, ਇਹ ਸਮਝਾ ਰਹੇ ਨੇ ਕਿ ਕਿਸ ਤਰ੍ਹਾਂ ਸ਼ਾਟ ਲੈਣਾ ਹੈ। ਇਸ ਇਹ ਕਿਸਾਨੀ ਅੰਦੋਲਨ ਦੀ ਆਵਾਜ਼ ਚੁੱਕਣ ਵਾਸਤੇ ਗੀਤ ਦਾ ਸ਼ੂਟ ਹੋ ਰਿਹਾ ਇੱਥੇ।
ਜੱਗਾ ਬਰਾੜ ਜੀ ਦੇ ਨਵੇਂ ਗਾਣੇ ਦਾ ਸ਼ੂਟ ਹੋ ਰਿਹਾ, ਸੋਚ ਮੂਸੇ ਵਾਲੀ ਪੰਜਾਬ ਟੂ ਗਾਣੇ ਦਾ ਨਾਮ ਹੈ ਸਾਡੇ ਦਾ, ਤੇ ਕਿਸਾਨੀ ਅੰਦੋਲਨ ਨੂੰ ਲੈ ਕੇ ਅਸੀਂ ਇਹ ਉਸ ਮੈਟਰ ਤੇ ਗਾਣਾ ਲਿਖਿਆ ਸੀ।
ਠੀਕ ਹੈ। ਹੂੰ
ਸ਼ੁਭਕਰਨ ਸ਼ਹੀਦ, ਉਹਨਾਂ ਦੇ ਲਈ ਸਮਰਪਿਤ ਆ।
ਅਸ ਖਨੌਰੀ ਬਾਰਡਰ ਮੌਜੂਦ ਹਾਂ, ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਇੱਥੇ ਇੱਕ ਗਾਣੇ ਦਾ ਸ਼ੂਟ ਹੋ ਰਿਹਾ ਹੈ। ਦੇਖ ਸਕਦੇ ਹੋ ਡਾਇਰੈਕਟਰ ਸਾਹਿਬ ਇੱਥੇ ਪਹੁੰਚੇ ਹੋਏ ਨੇ, ਇਹ ਸਮਝਾ ਰਹੇ ਨੇ ਕਿ ਕਿਸ ਤਰ੍ਹਾਂ ਸ਼ਾਟ ਲੈਣਾ ਹੈ। ਇਸ ਇਹ ਕਿਸਾਨੀ ਅੰਦੋਲਨ ਦੀ ਆਵਾਜ਼ ਚੁੱਕਣ ਵਾਸਤੇ ਗੀਤ ਦਾ ਸ਼ੂਟ ਹੋ ਰਿਹਾ ਇੱਥੇ, ਗੀਤ ਗਾਏ ਜਾਣਗੇ। ਸੋ ਦੇਖ ਸਕਦੇ ਹੋ ਸਿੰਗਰ ਵੀ ਮੌਜੂਦ ਨੇ। ਪਹਿਲਾਂ ਡਾਇਰੈਕਟਰ ਸਾਹਿਬ ਨਾਲ ਗੱਲਬਾਤ ਕਰ ਲੈਂਦੇ ਹਾਂ। ਡਾਇਰੈਕਟਰ ਸਾਹਿਬ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਜੀ ਗੱਗੀ ਸਾਰੋਂ ਹੈ।
ਠੀਕ ਹੈ।
ਹਾਂਜੀ ਸਰ।
ਇਹ Song ਦਾ ਸ਼ੂਟ ਹੋ ਰਿਹਾ ਸਰ?
ਹਾਂਜੀ, ਜੱਗਾ ਬਰਾੜ ਜੀ ਦੇ ਨਵੇਂ ਗਾਣੇ ਦਾ ਸ਼ੂਟ ਹੋ ਰਿਹਾ, ਸੋਚ ਮੂਸੇ ਵਾਲੀ ਪੰਜਾਬ ਟੂ ਗਾਣੇ ਦਾ ਨਾਮ ਹੈ ਸਾਡੇ ਦਾ, ਤੇ ਕਿਸਾਨੀ ਅੰਦੋਲਨ ਨੂੰ ਲੈ ਕੇ ਅਸੀਂ ਇਹ ਉਸ ਮੈਟਰ ਤੇ ਗਾਣਾ ਲਿਖਿਆ ਸੀ, ਤੇ ਜਿਹਦਾ ਸ਼ੂਟ ਅੱਜ ਇੱਥੇ ਗਾਣਾ ਚੱਲ ਰਿਹਾ ਹੈ।
ਠੀਕ ਹੈ। ਹੂੰ ਤੇ ਸਰ ਲਗਭਗ ਕਿੰਨਾ ਕੁ ਸ਼ੂਟ ਨੇਪਰੇ ਚੜ ਗਿਆ ਹੁਣ?
ਨੇਪਰੇ ਦਾ ਜੀ ਚਾਲੀ ਪਰਸੈਂਟ ਕਹਿ ਸਕਦੇ ਆਪਾਂ ਹਜੇ ਸ਼ੂਟ ਹੋ ਚੁੱਕਿਆ ਤੇ ਸੱਠ ਪਰਸੈਂਟ ਰਹਿੰਦਾ ਹਜੇ, ਸ਼ਾਮ ਤੱਕ ਸ਼ੂਟ ਚੱਲੂਗਾ।
ਜੀ। ਇਸ ਗਾਣੇ ਦਾ ਥੀਮ ਕੀ ਹੈ, ਹੋਰ ਕੀ ਕੁਝ ਇਹਦੇ 'ਚ ਤੁਸੀਂ ਐਡ ਕੀਤਾ?
ਐਡ ਤਾਂ ਜੀ ਲਾ ਲਓ ਸਾਹਿਬ ਕਿ ਇਹੋ ਜਿਹੀ ਕੋਈ ਛੱਡੀ ਨਹੀਂ ਗੱਲ ਅਸੀਂ ਜਿਹੜੀ ਐਡ ਨਾ ਕੀਤੀ ਹੋਵੇ, ਕਿ ਪਹਿਲਾਂ ਵੀ ਅੰਦੋਲਨ ਹੋਇਆ ਸੀ, ਹੁਣ ਦੂਜੀ ਵਾਰ ਫੇਰ ਅੰਦੋਲਨ ਹੋਏਗਾ ਤੇ ਮੂਸੇ ਵਾਲੇ ਨੂੰ ਲੈ ਕੇ, ਦੀਪ ਸਿੱਧੂ ਨੂੰ ਲੈ ਕੇ, ਭਾਨੇ ਸਿੱਧੂ ਨੂੰ ਕਹਿ ਸਕਦੇ ਹਾਂ, ਹਾਂਜੀ, ਟ੍ਰਿਬਿਊਟ ਦਿੱਤਾ ਜਾ ਰਿਹਾ ਤੇ ਉਸ ਸ਼ਹੀਦ ਵੀਰਾਂ ਵਾਸਤੇ ਜਿਨ੍ਹਾਂ ਨੇ ਜਾਨਾਂ ਗਵਾਈਆਂ ਨੇ ਆਪਣੀਆਂ, ਉਸ ਕਿਸਾਨਾਂ ਵਾਸਤੇ ਜਿਹੜੇ ਆਪਦਾ ਘਰ ਛੱਡ ਕੇ ਇੱਥੇ ਧਰਨੇ 'ਤੇ ਬੈਠੇ ਨੇ।
ਜੀ। ਜੀ, ਇੱਕ ਟ੍ਰਿਬਿਊਟ ਦਿੱਤਾ ਜਾ ਰਿਹਾ। ਹੂੰ ਕਿਉਂਕਿ ਇਹਨਾਂ ਸ਼ਖਸੀਅਤਾਂ ਜਿਹੜਾ ਤੁਸੀਂ ਨਾਮ ਲੈ ਰਹੇ ਹੋ, ਇਹਨਾਂ ਦਾ ਬਹੁਤ ਅਹਿਮ ਰੋਲ ਰਿਹਾ ਇਸ ਅੰਦੋਲਨ ਦੌਰਾਨ, ਆਪਾਂ ਕਹਿ ਸਕਦੇ।
ਹਾਂਜੀ ਹਾਂ,
ਠੀਕ ਹੈ। ਤੋ ਇਹ ਸਿੰਗਰ ਜੀ ਬਾਈ ਜੀ।
ਇਹ ਸਾਡੇ ਸਿੰਗਰ ਜੀ ਜੱਗਾ ਬਰਾੜ ਜੀ।
ਹਾਂਜੀ ਭਾਜੀ।
ਸਭ ਤੋਂ ਪਹਿਲਾਂ ਇਹ ਡੇਲੀ ਪੋਸਟ ਪੰਜਾਬੀ ਨੂੰ ਅਸੀਂ thanks ਕਰਦੇ ਹਾਂ, ਜਿਨ੍ਹਾਂ ਨੇ ਟਾਈਮ ਕੱਢ ਕੇ ਸਾਡੀ ਵੀਡੀਓ ਬਣਾਉਣ ਲੱਗੇ ਨੇ।
ਜੀ ਜੀ
ਇਹ ਗੀਤ ਜੀ ਸਭ ਤੋਂ ਪਹਿਲਾਂ ਸ਼ੁਭਕਰਨ ਸ਼ਹੀਦ, ਉਹਨਾਂ ਦੇ ਲਈ ਸਮਰਪਿਤ ਆ।
ਜੀ
ਇਹ ਕਿਸਾਨੀ ਅੰਦੋਲਨ ਨੂੰ ਲੈ ਕੇ ਮੇਰਾ ਵੀਰ ਕੇਵਲ ਕਾਂਝਲਾ ਜੀ, ਉਹਨਾਂ ਦਾ ਬਹੁਤ ਸੋਹਣਾ ਲਿਖਿਆ ਵਿਆ ਤੇ ਗੱਗੀ ਸਾਰੋਂ ਜੀ ਵੀਡੀਓ ਡਾਇਰੈਕਟਰ ਹੈਗੇ ਨੇ।
ਜੀ ਜੀ।
ਤੇ
ਡਾਇਰੈਕਟਰ ਸਾਹਿਬ, ਤੁਸੀਂ ਫਿਲਮ ਇੰਡਸਟਰੀ ਨਾਲ ਜੁੜੇ ਹੋਏ ਹੈਗੇ ਹੋ, ਤੁਹਾਨੂੰ ਨਹੀਂ ਲੱਗਦਾ ਇਸ ਅੰਦੋਲਨ ਦੇ ਵਿੱਚ ਜਿਹੜੀ ਫਿਲਮੀ ਹਸਤੀਆਂ ਦੀ ਜਿਹੜੀ ਸ਼ਮੂਲੀਅਤ ਹੈ ਉਹ ਘਟਦੀ ਜਾ ਰਹੀ ਹੈ?
ਘਟਦੀ ਤਾਂ ਐਂ ਜਾ ਰਹੀ ਹੈ ਕਿ ਹਰੇਕ ਨੂੰ ਡਰ ਹੈ, ਕਿਉਂਕਿ ਹੁਣ ਤੁਸੀਂ ਇਹੀ ਲਾ ਲਓ ਕਿ ਜਿਹੜਾ ਇਸ ਇੰਡਸਟਰੀ ਦੇ ਵਿੱਚੋਂ ਕੋਈ ਮੂਹਰੇ ਆਉਣ ਲੱਗਦਾ ਗਾ, ਆਪਾਂ ਕਹਿ ਦਿੰਦੇ ਹਾਂ ਕਿ ਕੋਈ ਵੀ ਕਲਾਕਾਰ ਇੱਥੇ ਆ ਜੇ ਤਾਂ ਉਹਨੂੰ ਆਪਣੇ ਆਪ ਨੂੰ ਡਰ ਲੱਗਣ ਲੱਗ ਜਾਂਦਾ ਕਿ ਕੋਈ ਮੈਨੂੰ ਦਬਾ ਨਾ ਦੇਵੇ।
ਹੂੰ। ਜੀ, ਸਰ, ਇਹ ਤੁਹਾਡਾ ਪਹਿਲਾ ਪ੍ਰੋਜੈਕਟ ਪ੍ਰੋਜੈਕਟ ਹੈਗਾ ਜਾਂ ਇਸ ਤੋਂ ਪਹਿਲਾਂ ਵੀ ਤੁਹਾਡੇ ਪ੍ਰੋਜੈਕਟਸ ਹੈਗੇ ਸੀਗੇ?
ਮੇਰੇ ਪ੍ਰੋਜੈਕਟ ਲਗਭਗ ਪੌਣੇ ਦੋ ਸੌ ਆ ਚੁੱਕੇ ਆ ਹਾਂਜੀ, ਅਤੇ ਆਪਣੀ ਫੀਚਰ ਫਿਲਮ ਵੀ ਆ ਰਹੀ ਹੈ ਬਾਈ ਤਰੀਕ ਨੂੰ, ਜਹਾਨ ਕਿਲਾ, ਬਾਈ ਜੋਬਨਪ੍ਰੀਤ ਦੇ ਨਾਲ ਕਰੀ ਹੈ, ਪ੍ਰਕਾਸ਼ ਪ੍ਰਕਾਸ਼ ਗਾਧੂ ਜੀ ਅਤੇ ਉਹਨਾਂ ਵਿੱਚ ਹੋਰ ਕਾਫੀ ਕਲਾਕਾਰ ਨੇ, ਹੌਬੀ ਬਾਈ ਜੀ ਨੇ ਅਤੇ ਜੋਬਨਪ੍ਰੀਤ ਜੀ, ਇਹਨਾਂ ਦੀ ਸਾਖ ਮੂਵੀ ਪਹਿਲਾਂ ਹੀ ਸੀਗੀ, ਉਹਨਾਂ ਦੀ ਮੂਵੀ ਆ ਰਹੀ ਹੁਣ ਜਹਾਨ ਕਿਲਾ, ਅਤੇ ਬਾਈ ਤਰੀਕ ਨੂੰ ਸਿਨੇਮਾ ਵਿੱਚ ਲੱਗ ਰਹੀ, ਉਹਦੇ ਵਿੱਚ ਮੈਂ ਅਹਿਮ ਕਿਰਦਾਰ ਨਿਭਾਇਆ ਹੈਗਾ।
ਜੀ। ਜੀ। ਸਟਾਰ ਕਾਸਟ। ਹੂੰ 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 ਹੂੰ
ਅਤੇ ਹੋਰ ਕਾਫੀ ਗਾਣੇ ਆ ਰਹੇ ਨੇ ਅਤੇ ਗੁਰਦਰਸ਼ਨ ਧੂਰੀ ਜੀ, ਮਿੰਟੂ ਧੂਰੀ ਜੀ, ਉਹਨਾਂ ਦੇ ਗੀਤ ਨਵੇਂ ਆ ਰਹੇ ਨੇ, ਉਹ ਮੈਂ ਸ਼ੂਟ ਕੀਤੇ ਨੇ ਜੀ।
ਹੂੰ
ਬਾਈ ਕੇਵਲ ਕਾਂਝਲਾ, ਇਹਨਾਂ ਦੇ ਤਿੰਨ ਗਾਣੇ ਹੋਰ ਮੈਂ ਸ਼ੂਟ ਕਰ ਚੁੱਕਿਆ, ਸੋ ਜਲਦੀ ਹੋਈ ਮਾਰਕੀਟ ਦੇ ਵਿੱਚ ਰਿਲੀਜ਼ ਹੋਣਗੇ।
ਅੱਜ ਤੁਸੀਂ ਇੱਥੇ ਬਾਰਡਰ ਤੇ ਪਹੁੰਚੇ ਹੋ, ਇੱਥੇ ਤੁਸੀਂ ਕੀ ਕੀ ਅ, ਗੱਲਾਂ ਆਬਜ਼ਰਵ ਕੀਤੀਆਂ ਐਜ਼ ਅ ਡਾਇਰੈਕਟਰ, ਕਿਉਂਕਿ ਗਰਾਊਂਡ ਲੈਵਲ ਤੇ ਤੁਸੀਂ ਇੱਥੇ ਪਹੁੰਚੇ ਹੋ, ਹਾਲਾਂਕਿ ਦੂਰ ਬਹਿ ਕੇ ਗੱਲਾਂ ਕਰਨੀਆਂ ਬਹੁਤ ਸੌਖੀਆਂ ਹੁੰਦੀਆਂ ਨੇ।
ਦੂਰ ਬਹਿ ਕੇ ਤਾਂ ਜੀ ਐਂ ਲਾ ਲਓ ਸਾਹਿਬ ਕਿ ਮੈਂ ਜੋ ਘਰੇ ਬਹਿ ਕੇ ਸੋਚਦਾ ਸੀ ਜਾਂ ਹੋਰ ਕਿਤੇ ਜਾ ਕੇ ਸੋਚਦਾ ਸੀ, ਮੈਨੂੰ ਅੱਜ ਪਹਿਲੀ ਵਾਰ ਮੈਂ ਬਾਰਡਰ 'ਤੇ ਪਹੁੰਚਿਆ, ਮੈਂ ਕਦੇ ਆਇਆ ਨਹੀਂ ਸੀ। ਕਿਉਂਕਿ ਘਰੇ ਬਹਿ ਕੇ ਤਾਂ ਲੋਕ ਕਹਿ ਦਿੰਦੇ ਨੇ ਉੱਥੇ ਖੜ੍ਹੇ ਨੇ ਜੀ ਫਲਾਣਾ ਧਮਕਾ, ਇੱਥੇ ਪਤਾ ਲੱਗਦਾ ਜੀ ਸੰਘਰਸ਼ ਕੀ ਚੀਜ਼ ਹੈ।
ਬਿਲਕੁਲ। ਸੋ ਤਸਵੀਰਾਂ ਦੇਖ ਸਕਦੇ ਹੋ ਜੀ ਇਹ ਖਨੌਰੀ ਬਾਰਡਰ ਦੀਆਂ, ਜਿੱਥੇ ਇੱਕ Song ਦਾ ਸ਼ੂਟ ਹੋ ਰਿਹਾ। ਸੋ ਦੇਖ ਸਕਦੇ ਹੋ ਕਿਸਾਨੀ ਅੰਦੋਲਨ ਨੂੰ ਸਮਰਪਿਤ ਇਹ ਗੀਤ ਕੱਢਿਆ ਜਾ ਰਿਹਾ, ਜਿੱਥੇ ਕਿ ਸ਼ੂਟ ਚੱਲ ਰਿਹਾ। ਸੋ ਹੋਰ ਵੀ ਤਸਵੀਰਾਂ ਦਿਖਾਉਂਦੇ ਰਹਾਂਗੇ। ਮੇਰੇ ਸਹਿਯੋਗੀ ਰਾਕੇਸ਼ ਨਾਲ ਮੈਂ ਰਾਜੂ ਸ਼ਰਮਾ, ਡੇਲੀ ਪੋਸਟ ਪੰਜਾਬੀ।